ਅਰਾ ਪੰਜਾਬੀ ਕਲਾ ਜਗਤ ਲਈ ਅੱਜ ਦਾ ਦਿਨ ਬੜਾ ਸੋਗਮਈ ਹੈ ਜਦੋਂ ਸਾਡੇ ਦਰਮਿਆਨ ਜਸਵਿੰਦਰ ਪੱਲਾ ਜੀ ਜਿਨ੍ਹਾਂ ਨੇ ਪੰਜਾਬੀ ਕਾਮੇਡੀ ਦੇ ਵਿੱਚ ਨਵੀਆਂ ਪੈੜਾਂ ਪਾਈਆਂ ਤੇ ਪੰਜਾਬੀ ਫਿਲਮਾਂ ਦੇ ਵਿੱਚ ਯਾਦਗਾਰੀ ਰੋਲ ਕੀਤੇ ਜਿਹੜੇ ਸਦਾ ਲਈ ਯਾਦ ਰੱਖੇ ਜਾਣਗੇ ਸੋ ਉਹ ਸਾਡੇ درمیان ਨਹੀਂ ਰਹੇ ਅ ਬੜੀ ਬੇਵਕਤੀ ਮੌਤ ਹੈ ਉਮਰ ਕੋਈ ਖਾਸ ਨਹੀਂ ਸੀ ਮੈਂ ਤਾਂ ਬਹੁਤ ਜੂਨੀਅਰ ਹਾਂ ਉਹਨਾਂ ਤੋਂ ਕਿਉਂਕਿ ਛਣਕਾਟਾ 88 ਚ ਆ ਗਿਆ ਸੀਗਾ ਤੇ ਮੈਂ ਤਾਂ 88 ਚ 8ਵੇਂ 9ਵੇਂ ਕਲਾਸ ਚ ਪੜਦਾ ਸੀਗਾ ਤੇ ਮੈਂ ਤਾਂ ਮੇਰੀ ਪਹਿਲੀ ਕੈਸਰ 93 ਚ ਆਈ ਸੀ ਪਰ ਉਹਨਾਂ ਨੂੰ ਸੁਣਦਾ ਮੈਂ ਰਿਹਾ 200 ਰੁਪਏ ਦੀਆਂ ਕੈਸ਼ ਤਾਂ ਉਹਨਾਂ ਦੀਆਂ ਖਰੀਦੀਆਂ ਤੇ ਇੱਕ ਪਰ ਇੱਕ ਮਿੰਟ ਵੀਰੇ ਰੋਕਦਾ ਤੇ ਕਈ ਵਾਰੀ ਚਿੰਗ ਲੱਗਦੀ ਹੈ ਕਈ ਲੋਕ ਬਾਅਦ ਦੇ ਵਿੱਚ ਸਾਨੂੰ ਆਪਸ ਵਿੱਚ ਮੁਕਾਬਲਾ ਵੀ ਕਰਨ ਲੱਗੇ ਕਿ ਜਸਵਿੰਦਰ ਭੱਲਾ ਨੰਬਰ 1 ਹੈ ਜਾਂ ਭਗਵੰਤ ਨੰਬਰ 1 ਪਰ ਮੈਂ ਕਹਿਣਾ ਹਮੇਸ਼ਾ ਕਹਿਣਾ ਤੁਸੀਂ ਆਪਣੇ ਵੱਡਿਆਂ ਤੋਂ ਤੁਸੀਂ ਆਪਣੇ ਰੋਲ ਮਾਡਲਸ ਤੋਂ ਤੁਸੀਂ ਆਪਣੇ ਕੋਚੇਸ ਤੋਂ ਤੁਸੀਂ ਆਪਣੇ ਟੀਚਰਸ ਤੋਂ ਕਦੇ ਵੱਡੇ ਨਹੀਂ ਹੋ ਸਕਦੇ ਸੋ ਮੈਂ ਕਦੇ ਨੰਬਰਿੰਗ 'ਚ ਨਹੀਂ ਪਿਆ ਉਹਨਾਂ ਨੇ ਉਹਨਾਂ ਨੇ ਜੋ ਮਤਲਬ ਪੰਜਾਬੀ ਕਾਮੇਡੀ ਨੂੰ ਨਵੀਆਂ ਦਿਸ਼ਾਵਾਂ ਦਿੱਤੀਆਂ ਸਾਨੂੰ ਚਿੰਗਾਂ ਲੱਗੀਆਂ ਹਨਾ ਸਾਨੂੰ ਦੇਖ ਕੇ ਕੋਈ ਹੋਰ ਨੂੰ ਚਿੰਗਾਂ ਲੱਗ ਜਾਂਦੀਆਂ ਇਹ ਜੋਤ ਸੇ ਜੋਤ ਜਗਦੀ ਹੈ ਪਰ ਉਹਨਾਂ ਦਾ ਅੱਜ ਵੀ ਵਕਤੀ ਚਲੇ ਜਾਣਾ ਬਹੁਤ ਅਫਸੋਸ ਨਾਲ ਮਾਨਸਾ ਉਹ ਸਮੇਂ ਚੁੰਕਾਟੇ ਚਾਹਦੇ ਹੁੰਦੇ ਸੀ ਜੇ ਤੁਹਾਡਾ ਕਰੈਕਟਰ ਜੁਗਨੂ ਹੁੰਦਾ ਸੀ ਉਹਨਾਂ ਦਾ ਹੁੰਦਾ ਚਾਚਾ ਚਤਰ ਸਿੰਘ ਔਰ ਲਗਾਤਾਰ ਛੰਕਾਟੇ ਆਈਗੇ ਸਿਲਵਰ ਜੁਗੜੀ ਵੀ ਮਨਾਈ ਗਈ ਤਾਂ ਪੋਲੀਟਿਕਲ ਸਟਾਇਲ ਜਿਹੜੇ ਜਿਹੜੇ ਪਾਇਨਰ ਕਹਾਂਗੇ ਤੁਸੀਂ ਸੀ ਉਹਨਾਂ ਚ ਜਾਂ ਜਸਵਿੰਦਰ ਭੱਲਾ ਜੀ ਸੀ ਉਸ ਸਮੇਂ ਤਾਂ ਇੱਕ ਜਸਪਾਲ ਪੱਟੀ ਹੋਣੀ ਸੀ ਦੇਖੋ ਪੰਜਾਬੀ ਕਾਮੇਡੀ ਦੇ ਵਿੱਚ ਜੇ ਅਸੀਂ ਥੋੜਾ ਬੈਕ ਪਿੱਛੇ ਚਲੇ ਜਾਈਏ ਕੇ ਦੀ ਸਾਬ ਨੇ ਕੱਲੀਆਂ ਕਾਮੇਡੀ ਦੀਆਂ ਕੈਸਟਾਂ ਸ਼ੁਰੂ ਕੀਤੀ ਸੀ ਕੇਦੀਪ ਤੇ ਮਾਈ ਮੋਨੋ ਹੈਨਾ ਜਿਹੜਾ ਚੱਲਦਾ ਸੀ ਤੇ ਉਸ ਤੋਂ ਬਾਅਦ ਭੱਲਾ ਸਾਹਿਬ ਆਏ ਛਣਕਾਟਾ ਛਣਕਾਟਾ ਸ਼ੁਰੂ ਹੋਇਆ ਤੇ ਛਣਕਾਟਾ ਹਰ ਸਾਲ ਪੈਂਦਾ ਸੀ ਸਾਡੀਆਂ ਮੁਲਾਕਾਤਾਂ ਜ਼ਿਆਦਾਤਰ ਦੂਰਦਰਸ਼ਨ ਤੇ ਹੁੰਦੀਆਂ ਸੀ ਨਵੇਂ ਸਾਲ ਦੇ ਪ੍ਰੋਗਰਾਮ ਚ ਮੇਰਾ ਵੀ ਥੋੜਾ ਜਿਹਾ ਰੋਲ ਹੁੰਦਾ ਸੀ ਉਹਨਾਂ ਦਾ ਵੀ ਹੁੰਦਾ ਸੀ ਤੇ ਮੋਸਟਲੀ ਜਿੰਨਾ ਕਿ ਵੀ ਕੰਮ ਕਰਨ ਦਾ ਮੌਕਾ ਮਿਲਿਆ ਪਰ ਇੱਕ ਜਿੰਦਾਦਿਲ ਇਨਸਾਨ ਸੀ ਹਰ ਵਕਤ ਕਿਉਂਕਿ ਕਾਮੇਡੀਨ ਜਿਹੜਾ ਉਹ ਚੁੱਪ ਨਹੀਂ ਰਹਿ ਸਕਦਾ ਜਾਂ ਉਹ ਮੈਂ ਮੈਂ ਕਹਾਂ ਕਿ ਉਹ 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 ਆਪਣੇ ਆਪ ਨੂੰ ਦੱਬ ਨਹੀਂ ਸਕਦਾ ਸੋ ਹਰ ਵਕਤ ਉਹਨੂੰ ਸਪੌਂਟੇਨੀਅਸ ਰਹਿਣਾ ਪੈਂਦਾ ਹੈ ਹੈਨਾ ਮੌਕੇ ਤੇ ਗੱਲ ਹਾਜ਼ਰ ਜਵਾਬੀ ਸੁਪਰਲਾ ਸਾਹਿਬ ਦਾ ਕਮਾਲ ਸੀ ਇਹ ਤੇ ਇੱਕ ਅਸਿਸਟੈਂਟ ਪ੍ਰੋਫੈਸਰ ਵੀ ਸੀਗੇ ਪੜ੍ਹੇ ਲਿਖੇ ਸੀਗੇ ਨਾਲ ਬਾਲਮਕੰਨ ਜੀ ਅੱਜ ਸਾਡੇ ਫੂਡ ਕਮਿਸ਼ਨ ਦੇ ਚੇਅਰਮੈਨ ਵੀ ਨੇ ਪਹਿਲਾ ਮਾਰਕੀਟ ਦੇ ਵਿੱਚ ਵੀ ਰਹੇ ਨੇ ਤੇ ਇਕੱਠਿਆਂ ਬਹੁਤ ਸਾਰੇ ਮੇਲਿਆਂ 'ਚ ਕੰਮ ਕੀਤਾ ਹੈ ਬਹੁਤ ਸਾਰੇ ਸੱਭਿਆਚਾਰਕ ਪ੍ਰੋਗਰਾਮਾਂ 'ਚ ਇਕੱਠੇ ਹੋਇਆ ਤਾਂ ਦੁੱਖ ਦੀ ਗੱਲ ਹੈ ਉਹ ਅੱਜ ਸਵੇਰੇ ਜਦੋਂ ਤੁਹਾਨੂੰ ਇਹ ਪਤਾ ਲੱਗਾ ਤਾਂ ਕਿਹੜੀ ਚੀਜ਼ ਜਾਣ ਚਾਹੀ ਪੀ ਇਸ ਕਰਕੇ ਜੋ ਸੁਨੂਤੋਂ ਦੇ ਨੂੰ ਸੀ ਯਾਦ ਕਰੀ ਸੀ ਚਾਚਾ ਚਤਰਾ ਜਿਹੜਾ ਕਰੈਕਟਰ ਸੀਗਾ ਉਹ ਜਿਹੜਾ ਉਹ ਕਿਸੇ ਵੀ ਜਨਤ ਚੋਂ ਮੇਰੇ ਖਿਆਲ ਚ ਨਹੀਂ ਨਿਕਲ ਪਾਊਗਾ ਕਦੇ ਵੀ ਨਹੀਂ ਨਿਕਲ ਪਾਊਗਾ ਸੋ ਚਾਚਾ ਚਤਰਾ ਜਿਹੜਾ ਉਦੇਸ਼ਨ ਕਟਿਆ ਦੀ ਸ਼ੰਕਾਰ ਜਿਹੜੀ ਹੈ ਬੰਦ ਹੋ ਗਈ ਬੜੀ ਉਦਾਸੀ ਦੀ ਗੱਲ ਹੈ ਮੈਂ ਜਦੋਂ ਇਹ ਬਿਮਾਰ ਸੀ ਮੈਂ ਉਦੋਂ ਵੀ ਫੋਨ ਕੀਤਾ ਸੀ ਤੇ ਕਹਿੰਦੇ ਸੀ ਮੈਂ ਹੁਣ ਅੱਗੇ ਨਾਲੋਂ ਠੀਕ ਹੋ ਰਿਹਾ ਹਾਂ ਤੇ ਮੈਂ ਬਾਲਮਕੰਚੀ ਨਾਲ ਮਿਲਦਾ ਰਿਹਾ ਸੀ ਕਿਵੇਂ ਨੇ ਹੁਣ ਠੀਕ ਨੇ ਤੇ ਪਰ ਆ ਚਾਚਨਕ ਨਹੀਂ ਪਤਾ ਸੀ ਕਿ ਅਚਾਨਕ ਹੀ ਉਹ ਦੁਨੀਆ ਤੋਂ ਚਲੇ ਜਾਣਗੇ ਤੇ ਅੱਜ ਮੈਂ ਕਿਉਂਕਿ ਪਹਿਲਾਂ ਹੀ ਪ੍ਰੋਗਰਾਮ ਬਣੇ ਹੋਏ ਸੀਗੇ ਪੂਰਥਲਾ ਦੇ ਇਲਾਕੇ ਜਿਹੜਾ ਹੜ ਆਇਆ ਹੋਇਆ ਉਹਨਾਂ ਇਲਾਕਿਆਂ ਜਾਣਾ ਸੀ ਤੇ ਹੁਣਸਾਰ ਮੈਂ ਸਿੱਧਾ ਕਰਿਆ ਹੈ ਇਹ ਇਹ ਚੀਜ਼ ਹੁਣ ਦਿਮਾਗ ਚ ਆਈ ਜਾਂ ਇਸ ਕੋਈ ਇਤਿਹਾਸ ਉਸ ਤਰੀਕੇ ਦਾ ਜਿਵੇਂ ਤੁਹਾਨੂੰ ਯਾਦ ਹੈ ਅੱਧੀ ਪੀੜ੍ਹੀ ਨੂੰ ਯਾਦ ਅਗਲੇਰੀ ਪੀੜ੍ਹੀ ਨੂੰ ਯਾਦ ਰਵੇ ਕੋਈ ਇਸ ਤਰੀਕੇ ਦੀ ਜਾਂਚ ਕਰਵਾਉਂਦੀ ਚੱਲ ਗਈ ਦੇਖੋ ਜੀ ਬਹੁਤ ਸਾਰੇ ਲੋਕ ਆਉਂਦੇ ਨੇ ਸਾਂ ਲੈ ਕੇ ਚਲੇ ਜਾਂਦੇ ਨੇ ਜੀ ਬਹੁਤ ਸਾਰਿਆਂ ਦਾ 99 ਸਾਲ ਦੀ ਉਮਰ ਵੀ ਭੋਗ ਜਾਂਦੇ ਨੇ ਪਿੰਡ ਨੂੰ ਵੀ ਨਹੀਂ ਪਤਾ ਹੁੰਦਾ ਵੀ ਹਜੇ ਜਿਉਂਦਾ ਹੈ ਚ ਪੂਰਾ ਹੋ ਗਿਆ ਬਹੁਤ ਸਾਰੇ ਲੋਕ ਆਉਂਦੇ ਨੇ ਜਿਹੜੇ ਆਪਣੀਆਂ ਯਾਦਾਂ ਛੱਡ ਜਾਂਦੇ ਨੇ ਆਪਣੀ ਆਵਾਜ਼ ਛੱਡ ਜਾਂਦੇ ਨੇ ਉਹਨਾਂ ਦੇ ਫਿਲਮਾਂ ਚ ਰੋਲ ਤੇ ਉਹਨਾਂ ਦੇ ਛਣਕਾਟਿਆਂ 'ਚ ਜਿਹੜੀ ਆਵਾਜ਼ ਹੈ ਉਹ ਹਮੇਸ਼ਾ ਗੂੰਜਦੀ ਹੈ